ਅੱਜ ਆਪਾਂ ਲਾਈਵ ਆਏ ਹਾਂ ਵੀਰੇ। ਲਾਈਵ ਦੇ ਵਿੱਚ ਆਪਾਂ Pure khadi ਦੇ ਸੂਟ ਲੈ ਕੇ ਆਏ ਆਂਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਇਹਦੇ ਵਿੱਚ ਜਿਹੜੇ ਆਪਾਂ ਸੂਟ ਲੈ ਕੇ ਆਏ ਆਂਗੇ, ਮੈਂ ਤੁਹਾਨੂੰ ਕੱਲਾ ਕੱਲਾ ਪ੍ਰਿੰਟ ਪ੍ਰੋਪਰ ਜਿਹੜਾ ਦਿਖਾ ਦਾਂਗੀ ਜੀ। ਇਹਦੇ ਵਿੱਚ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇਹ ਵਾਲੇ ਸਾਰੇ ਸੂਟ ਲੈ ਕੇ ਆਏ ਆ ਜਿਹੜੇ ਆ ਤੁਹਾਨੂੰ ਦਿਖ ਰਹੇ ਨੇਗੇ। ਸੋ ਇਹਦੇ ਵਿੱਚ ਜਿਹੜਾ ਆਪਾਂ ਪਹਿਲਾ ਸੂਟ ਲੈ ਕੇ ਆਏ ਆਂਗੇ, ਬਹੁਤ ਹੀ ਸੋਹਣਾ ਸਟੱਫ ਆ, ਤੁਸੀਂ ਦੇਖ ਸਕਦੇ ਹੋਗੇ। ਗਰਮੀਆਂ 'ਚ ਪਾਉਣ ਵਾਲਾ ਸਟੱਫ ਆ ਜੀ, ਬਹੁਤ ਹੀ ਸੌਫਟ ਸਟੱਫ ਆ। ਲਾਈਨਿੰਗ ਅਗਰ ਕੋਈ ਲਗਵਾਉਣਾ ਚਾਹੁੰਦਾ, ਲਾਈਨਿੰਗ ਵੀ ਲਗਵਾ ਸਕਦਾ। ਅਗਰ ਤੁਸੀਂ ਵਿਦਆਊਟ ਲਾਈਨਿੰਗ ਬਣਵਾਉਣਾ ਚਾਹੁੰਦੇ ਹੋ, ਵਿਦਆਊਟ ਲਾਈਨਿੰਗ ਵੀ ਜਿਹੜਾ ਤੁਸੀਂ ਬਣਾ ਸਕਦੇ ਹੋ ਜੀ ਇਹਨੂੰ। ਤੁਸੀਂ ਦੇਖ ਸਕਦੇ ਹੋਗੇ। ਮੈਂ ਤੁਹਾਨੂੰ ਇੱਕ ਵਾਰ ਬਿਲਕੁਲ ਕਲੋਜ਼ ਤੋਂ ਵੀ ਦਿਖਾ ਦੇਣੀ ਹੈ ਜੀ। ਇਹਦੇ ਵਿੱਚ ਜਿਹੜਾ ਕਲਰ ਆ ਉਹ ਲਾਈਟ ਕਲਰ ਚਾਰਟ ਹੀ ਆਇਆ ਆਪਣੇ ਕੋਲੇ। ਇਹਦੇ ਨਾਲ ਅਗਰ ਕੋਈ ਡਾਰਕ ਬਾਟਮ ਨਾਲ ਲੈਣਾ ਚਾਹੁੰਦਾ, ਡਾਰਕ ਬਾਟਮ ਨਾਲ ਵੀ ਲੈ ਸਕਦਾ ਹੈਗਾ, ਲਾਈਕ ਇਸ ਟਾਈਪ ਦੀ ਬਾਟਮ। ਅਗਰ ਤੁਸੀਂ ਆਫ ਵਾਈਟ ਬਾਟਮ ਲਗਵਾਉਣਾ ਚਾਹੁੰਦੇ ਹੋ, ਆਫ ਵਾਈਟ ਬਾਟਮ ਨਾਲ ਵੀ ਲੈ ਸਕਦੇ ਹੋ। ਅਗਰ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ, ਆਲ ਓਵਰ ਸੂਟ ਪੰਜ ਮੀਟਰ ਸੂਟ ਵੀ ਲੈ ਸਕਦੇ ਹੋਗੇ। ਇਹਦਾ ਜਿਹੜਾ ਪ੍ਰਾਈਸ ਹੈ ਜਸਟ ਅੱਠ ਸੌ ਦੇ ਵਿੱਚ ਰੈਡੀ ਟੂ ਡਿਸਪੈਚ ਹੈ ਜੀ। ਅਗਰ ਤੁਸੀਂ ਮੈਚਿੰਗ ਕਰਵਾਉਣੇ ਹੋ, ਮੈਚਿੰਗ ਥੋੜਾ ਘੱਟ ਪ੍ਰਾਈਸ 'ਚ ਪੈ ਜਾਊਗਾ। ਬਟ ਇੱਕ ਵਾਰ ਆਪਾਂ ਨੇ ਸਾਰੇ ਇਹ ਆਲ ਓਵਰ ਜਿਹੜੇ ਸੂਟ ਹੈ ਬਣਾਏ ਆ। ਤੁਸੀਂ ਮੈਂ ਤੁਹਾਨੂੰ ਇੱਕ ਵਾਰ ਖੋਲ ਕੇ ਪ੍ਰੋਪਰ ਓਪਨ ਚੈੱਕ ਵੀ ਕਰਵਾ ਦਿੰਦੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੇ ਪ੍ਰਿੰਟ ਨੇਗੇ। ਇਹਦੇ ਵਿੱਚ ਫਸਟ ਪ੍ਰਿੰਟ ਤਾਂ ਇਹ ਵਾਲਾ ਆ ਗਿਆ। ਸੈਕਿੰਡ ਪ੍ਰਿੰਟ ਜਿਹੜਾ ਆਪਣੇ ਕੋਲੇ ਆਇਆ ਜੀ ਇਹ ਵਾਲਾ, ਤੁਸੀਂ ਦੇਖ ਸਕਦੇ ਹੋ। ਇਹ ਪ੍ਰਿੰਟ ਵੀ ਬਹੁਤ ਸੋਹਣਾ ਪ੍ਰਿੰਟ ਹੈ। ਅਗਰ ਤੁਸੀਂ ਇਹਦੇ ਨਾਲ ਪਰਪਲ ਕਲਰ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ, ਪਰਪਲ ਕਲਰ ਦੀ ਬਾਟਮ ਵੀ ਲਗਵਾ ਸਕਦੇ ਹੋ। ਅਗਰ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਪੰਜ ਮੀਟਰ ਸੂਟ ਲੈਣਾ ਚਾਹੁੰਦੇ ਹੋ, ਨਾਰਮਲ ਪਣਾਗਾ, ਪੰਜ ਮੀਟਰ ਸੂਟ ਵੀ ਲੈ ਸਕਦੇ ਹੋਗੇ। ਇਹ ਵਾਲਾ ਸੂਟ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈਗਾ। ਇੱਕ ਇਹਦੇ ਵਿੱਚ ਇਹ ਵਾਲਾ ਪ੍ਰਿੰਟ ਆਇਆ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਇਹ ਵੀ ਦਿਖਾ ਦਿੰਦੀ। ਪ੍ਰਾਈਸ ਜਿਹੜਾ ਰਹੂਗਾ ਸਾਰਿਆਂ ਦਾ ਸੇਮ ਰਹੂਗਾ। ਇਹ ਤੁਸੀਂ ਅਗਰ ਸੂਟ ਨਹੀਂ ਬਣਾਉਣਾ ਚਾਹੁੰਦੇ, ਕੋਡ ਸੈੱਟ ਵਗੈਰਾ ਬਣਾਉਣਾ ਚਾਹੁੰਦੇ ਹੋ, ਕੋਡ ਸੈੱਟ ਵੀ ਬਣਾ ਸਕਦੇ ਹੋਗੇ। ਆ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਨੇ ਮੈਚਿੰਗ ਸੂਟ ਬਣਾਇਆ ਹੋਇਆ ਜੀ, ਆਫ ਵਾਈਟ ਨਾਲ ਇਹਦੇ ਬਾਟਮ ਲਗਵਾਈ ਹੋਈ ਹੈਗੀ। ਇਹ ਸਾਰੇ ਪ੍ਰਿੰਟ ਆ ਜਿਹੜੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ। ਇਹ ਆਪਾਂ ਨੇ ਸਪੈਸ਼ਲ ਕੋਡ ਸੈੱਟ ਦੇ ਲਈ ਲਿਆਂਦਾ। ਇਹਦੇ ਵਿੱਚ ਕਲਰ ਹੋਰ ਵੀ ਮਿਲ ਜਾਣਗੇ, ਅਗਰ ਕਿਸੇ ਨੂੰ ਹੋਰ ਵੀ ਕਲਰ ਚਾਹੀਦਾਗਾ। ਤੁਸੀਂ ਦੇਖ ਸਕਦੇ, ਅਗਰ ਕੋਈ ਸੂਟ ਬਣਵਾਉਣਾ ਚਾਹੁੰਦਾ, ਸੂਟ ਵੀ ਬਣਵਾ ਸਕਦੇ ਹੋ। ਅਗਰ ਤੁਸੀਂ ਕੋਡ ਸੈੱਟ ਬਣਵਾਉਣਾ ਚਾਹੁੰਦੇ ਹੋ, ਕੋਡ ਸੈੱਟ ਵੀ ਬਣਵਾ ਸਕਦੇ ਹੋ। ਸਟੱਫ ਆ ਜਿਹੜਾ, ਸਟੱਫ ਦੀ ਆਪਣੀ ਪੂਰੀ ਸ਼ੋਰਟੀ ਹੈ, ਬਹੁਤ ਹੀ ਸੌਫਟ ਸਟੱਫ ਆ। ਮੈਂ ਤੁਹਾਨੂੰ ਇੱਕ ਵਾਰ ਬਿਲਕੁਲ ਕਲੋਜ਼ ਤੋਂ ਦਿਖਾ ਦੇਣੀ ਹੈ ਜੀ। ਲਓ, ਬਹੁਤ ਹੀ ਸੌਫਟ, ਪ੍ਰਿੰਟ ਵੀ ਬਹੁਤ ਸੋਹਣਾ ਹੈਗਾ। ਪ੍ਰਾਈਸ ਜਿਹੜਾ ਰਹੂਗਾ ਸਾਰਿਆਂ ਦਾ ਸੇਮ ਪ੍ਰਾਈਸ ਰਹੂਗਾ। ਅਗਰ ਤੁਸੀਂ ਢਾਈ ਮੀਟਰ ਦੀ ਕੱਟ ਵੀ ਲੈਣਾ ਚਾਹੁੰਦੇ ਹੋ, ਢਾਈ ਮੀਟਰ ਦੀ ਕੱਟ ਵੀ ਲੈ ਸਕਦੇ ਹੋ। ਅਗਰ ਪੰਜ ਮੀਟਰ ਲੈਣਾ ਚਾਹੁੰਦੇ ਹੋ, ਪੰਜ ਮੀਟਰ ਵੀ ਲੈ ਸਕਦੇ ਹੋ। ਇੱਕ ਇਹਦੇ ਵਿੱਚ ਆਪਣਾ ਇਹ ਵਾਲਾ ਪ੍ਰਿੰਟ ਆ ਗਿਆ ਜੀ। ਇਹ ਵਾਲਾ ਪ੍ਰਿੰਟ ਆ ਗਿਆ ਜੀ ਇੱਕ ਇਹਦੇ ਵਿੱਚ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਹਦਾ ਵੀ ਤੁਸੀਂ ਅਗਰ ਪੰਜ ਮੀਟਰ ਸੂਟ ਲੈਣਾ ਚਾਹੁੰਦੇ ਹੋ, ਪੰਜ ਮੀਟਰ ਸੂਟ ਲੈ ਸਕਦੇ ਹੋ। ਅਗਰ ਤੁਸੀਂ ਕੱਲੀ ਸ਼ਰਟ ਦਾ ਕੱਪੜਾ ਲੈਣਾ ਚਾਹੁੰਦੇ ਹੋ, ਕੱਲੀ ਸ਼ਰਟ ਦਾ ਵੀ ਜਿਹੜਾ ਲੈ ਸਕਦੇ ਹੋ। ਢਾਈ ਮੀਟਰ ਦੀ ਕੱਟ ਆਊ ਜੀ, ਨਾਰਮਲ ਪਣਾ ਹੋਊਗਾ। ਇੱਕ ਇਹਦੇ ਵਿੱਚ ਆ ਗਿਆ ਯੈਲੋ ਕਲਰ, ਬਹੁਤ ਹੀ ਪਿਆਰਾ ਕਲਰ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋਗੇ। Khadi ਦਾ ਸੂਟ ਹੈ ਜੀ, ਕੋਟਨ khadi, ਬਹੁਤ ਹੀ ਸੌਫਟ ਸਟੱਫ ਹੈਗਾ। ਅਗਰ ਤੁਹਾਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ। ਇੱਕ ਇਹਦੇ ਵਿੱਚ ਇਹ ਵਾਲਾ ਆ ਗਿਆ ਮਲਟੀ ਕਲਰ ਦਾ ਪ੍ਰਿੰਟ ਜੀ। ਇਹ ਵੀ ਕੋਟ ਸੈੱਟ ਵੀ ਬਣਾ ਸਕਦੇ ਹੋ। ਅਗਰ ਤੁਸੀਂ ਸੂਟ ਬਣਵਾਉਣਾ ਚਾਹੁੰਦੇ ਹੋ, ਸੂਟ ਵੀ ਬਣਵਾ ਸਕਦੇ ਹੋ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇਹ ਸਾਰੇ ਪ੍ਰਿੰਟ ਨੇ ਜਿਹੜੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਹਾਂਜੀ ਹਾਂਜੀ, ਮੈਂ ਬਰਨਾਲੇ ਤੋਂ ਆ, ਬਰਨਾਲੇ ਆਪਣਾ ਬੁਟੀਕ ਹੈ ਜੀ। ਇੱਕ ਇਹਦੇ ਵਿੱਚ ਇਹ ਵਾਲਾ ਪ੍ਰਿੰਟ ਆ ਗਿਆ ਜੀ। ਅਗਰ ਤੁਸੀਂ ਇਹ ਆਪਣਾ ਆਲ ਓਵਰ ਲੈਣਾ ਚਾਹੁੰਦੇ ਹੋ ਪੰਜ ਮੀਟਰ, ਇਹਨਾਂ 'ਚ ਕੋਈ ਵੀ ਸੂਟ ਪੰਜ ਮੀਟਰ ਵੀ ਲੈ ਸਕਦੇ ਹੋ। ਅਗਰ ਤੁਸੀਂ ਢਾਈ ਮੀਟਰ ਦਾ ਕੱਟ ਲੈਣਾ ਚਾਹੁੰਦੇ ਹੋ, ਢਾਈ ਮੀਟਰ ਦਾ ਕੱਟ ਵੀ ਲੈ ਸਕਦੇ ਹੋ। ਅਗਰ ਤੁਸੀਂ ਇਹਦਾ ਸੂਟ ਬਣਵਾਉਣਾ ਚਾਹੁੰਦੇ ਹੋ, ਸੂਟ ਵੀ ਬਣਵਾ ਸਕਦੇ ਹੋ, ਕੋਟ ਸੈੱਟ ਵੀ ਬਣਵਾ ਸਕਦੇ ਹੋ, ਉਹ ਤੁਹਾਡੀ ਚੋਇਸ ਆ। ਅਗਰ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਜੀ। ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਜਿਹੜੇ ਹੈਗੇ ਆ ਰੈਡੀ ਟੂ ਡਿਸਪੈਚ ਆ। ਤੁਸੀਂ ਇੱਕ ਆਪਣੇ ਕੋਲੇ ਮਸਲੀਨ ਦੇ ਦੁਪੱਟੇ ਆਏ ਹੋਏ ਨੇ, ਉਹਨਾਂ ਦੀ ਵੀਡੀਓ ਵੀ ਆਪਾਂ ਕੱਲ੍ਹ ਨੂੰ ਜਲਦੀ ਹੀ ਅਪਲੋਡ ਕਰਾਂਗੇ। ਉਹਨਾਂ ਦਾ ਪ੍ਰਾਈਸ ਵੀ ਬਹੁਤ ਘੱਟ ਰਹੂਗਾ ਜੀ। ਇਹ ਵਾਲੇ ਸੂਟ ਸਾਰੇ ਰੈਡੀ ਟੂ ਡਿਸਪੈਚ ਆ, ਪ੍ਰਿੰਟ ਇੱਕਦਮ। ਕਈ ਮੇਰੀਆਂ ਭੈਣਾਂ ਦੀ ਨਾ ਮੈਸੇਜ ਆਉਂਦੇ ਹੁੰਦੇ ਨੇ ਵੀ ਇਹ ਸੌਫਟ ਵਾਲੀ ਹੈ, ਬਿਲਕੁਲ ਸੌਫਟ ਵਾਲੀ ਹੈ ਜੀ, ਚੈੱਕ ਕਰ ਲਓ। ਕਈ ਕਹਿੰਦੇ ਨੇ ਵੀ ਹਾਰਡ ਵਾਲੀ, ਹਾਰਡ ਵਾਲੀ ਬਿਲਕੁਲ ਵੀ ਨਹੀਂ ਜੀ, ਇਹ khadi ਬਹੁਤ ਹੀ ਸੌਫਟ ਸਟੱਫ ਹੈਗਾ।
Thank you ਵੀਰੇ, thank you. ਇਹ ਸਾਰੇ ਸੂਟ ਕਈ ਮੇਰੇ ਭੈਣਾਂ ਦੇ ਹੋਰ ਵੀ ਮੈਸੇਜ ਆਉਂਦੇ ਵੀ ਬੁਟੀਕ ਤੇ ਹੋਣਗੇ। ਹਾਂਜੀ, ਫਿਲਹਾਲ ਮੰਡੇ ਬੁਟੀਕ ਤੇ ਹੋਣਗੇ, ਮੰਡੇ ਤੋਂ ਆਪਾਂ ਡਿਸਪੈਚ ਕਰ ਦਾਂਗੇ ਜਿੰਨਾ ਜਿੰਨਾ ਵੀ ਮੇਰੀਆਂ ਭੈਣਾਂ ਦੇ ਆਰਡਰ ਆਉਂਦੇ ਨੇ, ਕਿਉਂਕਿ ਵੀਡੀਓ ਅਪਲੋਡ ਕਰਨ ਤੋਂ ਬਾਅਦ ਆਪਾਂ ਨੂੰ ਜਲਦੀ ਹੀ ਸਾਰੇ ਜਿਹੜਾ ਸਟਾਕ ਆ ਸੋਲਡ ਹੋ ਜਾਂਦਾ। ਜਿੰਨਾ ਵੀ ਆਪਾਂ ਵਰਕ ਵਾਲੇ ਵੀ ਸੂਟ ਰੈਡੀ ਕਰਦੇ ਆ, ਉਹ ਵੀ ਉਹ ਜਲਦੀ ਹੀ ਸੋਲਡ ਹੋ ਜਾਂਦੇ ਨੇ ਜੀ। ਦੁਬਾਰਾ ਫਿਰ ਆਪਾਂ ਅਗੇਨ ਆ ਜਿਹੜੀ ਰਿਪੀਟ ਲੈ ਕੇ ਆਉਣੇ ਹੁੰਦੇ ਆਂਗੇ, ਆਰਡਰ ਦੇ ਉੱਪਰ ਤਿਆਰ ਕਰਦੇ ਹੁੰਦੇ। ਜਿਹੜੇ ਪ੍ਰਿੰਟ ਹੁੰਦੇ ਆ, ਅਗਰ ਰੀਸਟਾਕ ਹੋਣ ਦੀ ਪੋਸੀਬਿਲਿਟੀ ਹੁੰਦੀ ਆ ਤਾਂ ਆਪਾਂ ਰੀਸਟਾਕ ਕਰ ਦਿੰਦੇ ਆ ਜੀ। ਅਗਰ ਕੋਈ ਨਹੀਂ ਰੀਸਟਾਕ ਹੁੰਦਾ ਹੁੰਦਾ ਤਾਂ ਆਪਾਂ ਦੱਸ ਦਿੰਦੇ ਹੁੰਦੇ ਆ ਕਸਟਮਰ ਨੂੰ ਜੀ। ਆਪਣਾ ਐਡਰੈਸ ਵੀਰੇ ਹੈਗਾ ਆਹ ਵਾਲਾ, ਤੁਸੀਂ ਦੇਖ ਸਕਦੇ ਹੋਗੇ, Bajwa boutique, near the Grace salon, street number four, Nanaksar Nagar. ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਵੀ ਭੇਜ ਸਕਦੇ ਹੋ। ਕੋਈ ਵੀ ਸੂਟ ਪਸੰਦ ਆਉਂਦਾ, WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋਗੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ ਵੀਡੀਓ ਨੂੰ ਦੇਖਣ ਲਈ।